ਸਾਡੇ ਤੇ ਗਲੀ 'ਚ 20 ਤੋਂ 25 ਬੱਚੇ ਗਲੀ 'ਚ ਖੇਡਦੇ ਰਹਿੰਦੇ ਆ। ਚਲੋ ਬੱਚਿਆਂ ਦਾ ਰਾਈਟ ਆ ਉਹ, ਜੋ ਫਰੀਡਮ ਦਾ ਰਾਈਟ ਹੈਗਾ। ਇੱਥੇ ਸਾਡੀ ਗਲੀ 'ਚ ਇੱਕ ਅਵਾਰਾ ਕੁੱਤੇ ਫਿਰਦੇ ਆ, ਸਟਰੀਟ ਡੌਗਸ। ਉਹ ਕੱਲ੍ਹ ਖੇਡ ਰਹੀ ਸੀਗੀ, ਦੋ ਬੱਚੇ ਖੇਡ ਰਹੇ ਸੀ। ਇੱਕ ਅਵਾਰਾ ਕੁੱਤਾ ਆਇਆ ਤੇ ਉਹਦੀ ਬਾਂਹ ਤੇ ਇੱਕੋਦਮ ਝਪਟਾ ਮਾਰ ਕੇ ਤੇ ਬਾਂਹ ਦੇ ਵਿੱਚ ਕਾਫੀ ਡੂੰਘਾਈ ਦੇ ਉਹਨੇ ਜ਼ਖਮ ਦਿੱਤਾ ਉਹਨੇ। ਇਸ ਦੇ ਲਈ ਦੇਖੋ ਤੁਸੀਂ, ਪ੍ਰਸ਼ਾਸਨ ਵਗੈਰਾ ਨੇ, ਕੋਈ ਨਗਰ ਪੰਚਾਇਤ ਆ ਜਾਂ ਐਸਡੀਐਮ ਸਾਹਿਬ ਆ, ਜੋ ਕੁੱਤਿਆਂ ਦੇ ਅਵਾਰਾ ਕੁੱਤੇ ਫਿਰਦੇ, ਤੁਸੀਂ ਦੇਖਦੇ ਆ ਪੰਜਾਬ ਦੇ ਵਿੱਚ ਡੇਲੀ ਘਟਨਾ ਵਾਪਰਦੀਆਂ, ਕਈ ਵਾਰ ਕਿਸੇ ਬੱਚੇ ਦੀ ਮੌਤ ਵੀ ਹੋ ਜਾਂਦੀ ਹੈ। ਕੱਲ੍ਹ ਜੋ ਵਾਹਿਗੁਰੂ ਵੱਲੋਂ ਸ਼ੁਕਰਾਨਾ, ਜੋ ਵਾਹਿਗੁਰੂ ਦਾ ਮੈਂ ਧੰਨਵਾਦ ਕਰਦਾ ਕਿ ਮੇਰੇ ਬੱਚੇ ਦਾ ਬਚਾਅ ਹੋ ਸਕਿਆ। ਜਿੱਥੇ ਪੰਜਾਬ ਸਰਕਾਰ ਡੇਲੀ ਰੌਲਾ ਪਾਉਂਦੀ ਹੈ ਕਿ ਸਾਡੀਆਂ ਸਿਹਤ ਸਹੂਲਤਾਂ, ਮੁਹੱਲਾ ਕਲੀਨਿਕ, ਜੋ ਵਾਅਦਾ ਕਰਕੇ ਪੰਜਾਬ ਸਰਕਾਰ, ਜੋ ਝਾੜੂ ਦੀ ਆਮ ਆਦਮੀ ਪਾਰਟੀ ਆਈ ਸੀਗੀ, ਇਹ ਵਾਅਦਾ ਕਰਕੇ ਉਹਦਾ ਜਨਾਜ਼ਾ ਨਿਕਲਿਆ। ਨਾ ਸਿਵਲ ਹਸਪਤਾਲ 'ਚ ਕੋਈ ਡਾਕਟਰ ਤੇ ਨਾ ਹੀ ਵੈਕਸੀਨ। ਅਸੀਂ ਜਵਾਨੀ ਇਸ ਦੀ ਇੱਕ ਕੰਪਲੇਂਟ ਨਗਰ ਪੰਚਾਇਤ ਨੂੰ ਵੀ ਕੀਤੀ ਕਿ ਕੁੱਤੇ ਦਾ ਹੱਲ ਕੀਤਾ ਜਾਵੇ, ਇਹਨੂੰ ਫੜਿਆ ਜਾਵੇ, ਪਰ ਸ਼ਾਇਦ ਨਗਰ ਪੰਚਾਇਤ ਕੋਈ ਵੱਡੀ ਦੁਰਘਟਨਾ ਵਾਪਰਨ ਦੀ ਉਡੀਕ ਕਰ ਰਿਹਾ ਕਿ ਕੋਈ ਵੱਡੀ ਦੁਰਘਟਨਾ ਹੋਵੇ, ਫਿਰ ਅਸੀਂ ਇਸ ਦਾ ਹੱਲ ਕਰੀਏ। ਫਿਰ ਸਰਕਾਰ ਲੋਕਾਂ ਦੇ ਘਰਾਂ 'ਚ ਤੁਰੀ ਫਿਰਦੀ ਹੁੰਦੀ ਹੈ ਵੀ ਸਾਥੋਂ ਆਹ ਹੋ ਗਿਆ, ਗਲਤੀ ਹੋ ਗਈ, ਤੇ ਆਪਾਂ ਵੱਡੀ ਦੁਰਘਟਨਾ ਕਿਉਂ ਵਾਪਰਦੀ, ਇਸ ਤੋਂ ਪਹਿਲਾਂ ਹੀ ਇਹਦਾ ਹੱਲ ਕਰ ਲਈਏ।
ਅੱਛਾ ਜੀ, ਕੀ ਮਸਲਾ ਜਿਹੜਾ ਤੁਸੀਂ ਗਲੀ ਦੇ ਵਿੱਚ ਇਕੱਠ ਕੀਤਾ?
ਗਲੀ ਦੇ ਵਿੱਚ ਸਾਡਾ ਮੁਹੱਲਾ ਇੱਕ, ਵਾਰਡ ਨੰਬਰ 10 ਮਧੇ ਰੋਡ ਤੇ, ਸਾਡੇ ਤੇ ਗਲੀ 'ਚ 20 ਤੋਂ 25 ਬੱਚੇ ਗਲੀ 'ਚ ਖੇਡਦੇ ਰਹਿੰਦੇ ਆ। ਚਲੋ ਬੱਚਿਆਂ ਦਾ ਰਾਈਟ ਆ ਉਹ, ਜੋ ਫਰੀਡਮ ਦਾ ਰਾਈਟ ਹੈਗਾ। ਇੱਥੇ ਸਾਡੀ ਗਲੀ 'ਚ ਇੱਕ ਅਵਾਰਾ ਕੁੱਤੇ ਫਿਰਦੇ ਆ, ਸਟਰੀਟ ਡੌਗਸ, 10 ਤੋਂ 15 ਕੁੱਤੇ ਰੋਜ਼ ਹੀ ਫਿਰਦੇ ਹੁੰਦੇ ਆ। ਕੱਲ੍ਹ ਕੀ ਹੋਇਆ, ਮੇਰੇ ਬੱਚਾ 9:15 ਵਜੇ, 9:30 ਵਜੇ ਦੇ ਲਗਭਗ ਸਮਾਂ ਹੋਊਗਾ, ਮੇਰੇ ਬੱਚੀ 3 ਸਾਲ ਦੀ ਸਮ੍ਰਿਤੀ ਗੋਇਲ, ਉਹ ਕੱਲ੍ਹ ਖੇਡ ਰਹੀ ਸੀਗੀ, ਦੋ ਬੱਚੇ ਖੇਡ ਰਹੇ ਸੀ। ਇੱਕ ਅਵਾਰਾ ਕੁੱਤਾ ਆਇਆ ਤੇ ਉਹਦੀ ਬਾਂਹ ਤੇ ਇੱਕੋਦਮ ਝਪਟਾ ਮਾਰ ਕੇ ਤੇ ਬਾਂਹ ਦੇ ਵਿੱਚ ਕਾਫੀ ਡੂੰਘਾਈ ਦੇ ਉਹਨੇ ਜ਼ਖਮ ਦਿੱਤਾ ਉਹਨੇ ਤੇ ਕਾਫੀ ਡੂੰਘੀ ਇੰਜਰੀ ਕੀਤੀ ਹੈਗੀ ਉਹਦੇ ਕੁੱਤੇ ਨੇ। ਤੇ ਅਸੀਂ ਇਸ ਨੂੰ ਜੋ ਡਾਕਟਰ ਨੂੰ ਦਿਖਾਇਆ, ਡਾਕਟਰ ਨੇ ਇਸ ਨੂੰ ਐਂ ਕਿਹਾ ਵੀ ਇਹ ਕ੍ਰਿਟੀਕਲ ਇੰਜਰੀ ਹੈ, ਟਾਈਪ 3 ਕੈਟਾਗਰੀ ਦੀ ਇੱਕ ਇੰਜਰੀ ਹੈਗੀ। ਔਰ ਇਸ ਦੇ ਲਈ ਦੇਖੋ ਤੁਸੀਂ, ਪ੍ਰਸ਼ਾਸਨ ਵਗੈਰਾ ਨੇ, ਕੋਈ ਨਗਰ ਪੰਚਾਇਤ ਆ ਜਾਂ ਐਸਡੀਐਮ ਸਾਹਿਬ ਆ, ਜੋ ਕੁੱਤਿਆਂ ਦੇ ਅਵਾਰਾ ਕੁੱਤੇ ਫਿਰਦੇ, ਤੁਸੀਂ ਦੇਖਦੇ ਆ ਪੰਜਾਬ ਦੇ ਵਿੱਚ ਡੇਲੀ ਘਟਨਾ ਵਾਪਰਦੀਆਂ, ਕਈ ਵਾਰ ਕਿਸੇ ਬੱਚੇ ਦੀ ਮੌਤ ਵੀ ਹੋ ਜਾਂਦੀ ਹੈ। ਕੱਲ੍ਹ ਜੋ ਵਾਹਿਗੁਰੂ ਵੱਲੋਂ ਸ਼ੁਕਰਾਨਾ, ਜੋ ਵਾਹਿਗੁਰੂ ਦਾ ਮੈਂ ਧੰਨਵਾਦ ਕਰਦਾ ਕਿ ਮੇਰੇ ਬੱਚੇ ਦਾ ਬਚਾਅ ਹੋ ਸਕਿਆ। ਉਹਨੇ ਕਾਫੀ ਜ਼ਿਆਦਾ ਡੂੰਘੀ ਇੰਜਰੀ ਦਿੱਤੀ ਹੈਗੀ। ਤੇ ਦੂਜੀ ਗੱਲ, ਜਦੋਂ ਅਸੀਂ ਇਹ ਇੰਜਰੀ ਹੋਈ ਤੇ ਅਸੀਂ ਘਬਰਾ ਗਏ, ਤਾਂ ਦੂਜਾ ਜਨਾਜ਼ਾ ਸਿਹਤ ਵਿਭਾਗ ਦਾ ਨਿਕਲਿਆ। ਜਿੱਥੇ ਪੰਜਾਬ ਸਰਕਾਰ ਡੇਲੀ ਰੌਲਾ ਪਾਉਂਦੀ ਹੈ ਕਿ ਸਾਡੀਆਂ ਸਿਹਤ ਸਹੂਲਤਾਂ, ਮੁਹੱਲਾ ਕਲੀਨਿਕ, ਜੋ ਵਾਅਦਾ ਕਰਕੇ ਪੰਜਾਬ ਸਰਕਾਰ, ਜੋ ਝਾੜੂ ਦੀ ਆਮ ਆਦਮੀ ਪਾਰਟੀ ਆਈ ਸੀਗੀ, ਇਹ ਵਾਅਦਾ ਕਰਕੇ ਉਹਦਾ ਜਨਾਜ਼ਾ ਨਿਕਲਿਆ। ਨਾ ਸਿਵਲ ਹਸਪਤਾਲ 'ਚ ਕੋਈ ਡਾਕਟਰ ਤੇ ਨਾ ਹੀ ਵੈਕਸੀਨ। ਸਾਨੂੰ ਕਿਤੋਂ ਕੋਈ ਵੈਕਸੀਨ ਨਹੀਂ ਮਿਲੀ। ਮੈਨੂੰ ਮਹਿੰਗੇ ਭਾਅ ਦਾ ਇਲਾਜ ਪ੍ਰਾਈਵੇਟ ਹਸਪਤਾਲ ਤੋਂ ਕਰਾਉਣਾ ਪਿਆ। ਔਰ ਉੱਥੇ ਵੀ ਮੈਨੂੰ ਇੱਕ ਬੰਦਾ ਮਿਲਿਆ, ਉਹ ਕਹਿੰਦਾ ਮੇਰੇ ਕੋਲ, ਮਤਲਬ ਮੈਂ ਤਾਂ ਚਲੋ ਮਤਲਬ ਐਫਰਟ ਕਰ ਮਤਲਬ ਸੀਗਾ, ਐਲੀਜੀਬਲ ਸੀਗਾ ਮੈਂ, ਮੇਰੇ ਕੋਲ ਪੈਸਾ ਸੀਗਾ, ਮੈਂ ਕਰਾ ਲਿਆ ਇਲਾਜ। ਗਰੀਬ ਬੰਦਾ ਕਿੱਥੋਂ ਕਰਾ ਲੂ? ਉੱਥੇ ਮੈਨੂੰ ਇੱਕ ਬੰਦਾ ਮਿਲਿਆ ਹਸਪਤਾਲ 'ਚ, ਕਹਿੰਦਾ ਵੀ ਮੈਂ ਅਜੇ ਤੱਕ ਟੀਕੇ ਨਹੀਂ ਲਵਾਏ, ਕਹਿੰਦਾ ਮੈਨੂੰ ਵੈਕਸੀਨ ਹੀ ਨਹੀਂ ਮਿਲੀ। ਦੇਖੋ ਪੰਜਾਬ ਸਰਕਾਰ, ਸਿਹਤ ਵਿਭਾਗ ਦਾ ਕਿੰਨਾ ਬੁਰਾ ਹਾਲ ਆ। ਸੋ ਮੇਰੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਅਵਾਰਾ ਕੁੱਤਿਆਂ ਨੂੰ ਇਹਨਾਂ ਨੂੰ ਕੰਟਰੋਲ 'ਚ ਕੀਤਾ ਜਾਵੇ, ਜਾਂ ਕੋਈ ਵੀ ਤੁਹਾਡਾ ਮਤਲਬ ਪਸ਼ੂ ਪਾਲਣ ਵਿਭਾਗ ਆ ਜਾਂ ਕੋਈ ਵੀ ਬੋਰਡ ਬਣਿਆ, ਐਨੀਮਲ ਵੈਲਫੇਅਰ ਬੋਰਡ ਬਣਿਆ, ਇਹਨੂੰ ਕੁੱਤਿਆਂ ਨੂੰ ਚੱਕ ਕੇ ਕਿਤੇ ਇਹੋ ਜਿਹੀ ਥਾਂ ਤੇ ਰੱਖਿਆ ਜਾਵੇ ਜਿੱਥੇ ਬੱਚਿਆਂ ਨੂੰ ਕੋਈ ਖਤਰਾ ਨਾ ਹੋਵੇ, ਬੱਚੇ ਦੇ ਫਰੀਡਮ ਦਾ ਵੀ ਕੋਈ ਮਤਲਬ ਉਹਦਾ ਰਾਈਟ ਦਾ ਉਲੰਘਣ ਨਾ ਹੋਵੇ। ਮੇਰੀ ਇਹੀ ਬੇਨਤੀ ਹੈਗੀ।
ਕੋਈ ਬੱਚੇ ਦੀ CCTV ਵੀਡੀਓਜ਼ ਹੈ ਤੁਹਾਡੇ
ਹਾਂ, ਵੀਡੀਓ ਅਸੀਂ ਸਾਡੀ ਗਲੀ ਦੇ ਵਿੱਚ ਕੈਮਰੇ ਲੱਗੇ ਆ, ਮੈਂ CCTV ਤੁਹਾਨੂੰ ਦੇਖ ਹੀ ਲਿਆ ਤੁਸੀਂ, CCTV ਵਿੱਚ ਕਿੰਨਾ ਗੰਭੀਰ ਉਹਨੇ ਬੱਚੇ ਨੂੰ ਚਲਾ ਕੇ ਦੂਰ ਮਾਰਿਆ ਹੈਗਾ, ਤੁਸੀਂ ਦੇਖ ਹੀ ਲਿਆ ਗਾ।
ਫਿਰ ਬੱਚੇ ਨੂੰ ਕਿਵੇਂ ਬਚਾਇਆ ਫਿਰ ਜਦੋਂ ਵੱਢ
ਬੱਚੇ ਨੂੰ ਸਾਡੇ ਇੱਥੇ ਗੁਆਂਢ ਦੇ ਵਿੱਚ ਇੱਕ ਵਰਕਰ ਹੈਗੇ, ਉਹਨਾਂ ਦੇ ਮੈਂ ਧੰਨਵਾਦ ਉਹਨਾਂ ਦਾ ਵੀ ਬਹੁਤ ਕਰਦਾ ਕਿ ਉਹਨਾਂ ਨੇ ਇੱਕ ਝਾੜੂ ਲਗਾ ਰਹੇ ਸੀ, ਉਹ ਸਫਾਈ ਕਰ ਰਹੇ ਸੀ, ਉਹਨਾਂ ਦੁਆਰਾ ਬਚਾਇਆ ਗਿਆ ਬੱਚੇ ਨੂੰ। ਉਹਨਾਂ ਜੋ ਝਾੜੂ ਕੁੱਤੇ ਤੇ ਭਗਾ ਕੇ ਮਾਰਿਆ ਤਾਂ ਕੁੱਤਾ ਦੌੜ ਗਿਆ। ਉਹ ਜੇ ਉਹ ਨਾ ਹੁੰਦੇ ਤਾਂ ਹੋ ਸਕਦਾ, ਮੈਂ ਤੁਹਾਨੂੰ ਦੱਸੀ ਨਾ ਵੀ ਕੋਈ ਮਤਲਬ ਵੱਡੀ ਘਟਨਾ ਵੀ ਵਾਪਰ ਸਕਦੀ ਸੀ, ਕਿਉਂਕਿ ਜਿਹੜਾ ਕੁੱਤਾ ਗਾ ਇਹ ਲਗਭਗ 2-3 ਮਹੀਨਿਆਂ ਦੇ ਵਿੱਚ ਹੀ ਸਾਡੀ ਗਲੀ ਤੇ 4 ਤੋਂ 5 ਲੋਕਾਂ ਨੂੰ ਵੱਢ ਚੁੱਕਿਆ। ਅਸੀਂ ਜਵਾਨੀ ਇਸ ਦੀ ਇੱਕ ਕੰਪਲੇਂਟ ਨਗਰ ਪੰਚਾਇਤ ਨੂੰ ਵੀ ਕੀਤੀ ਕਿ ਕੁੱਤੇ ਦਾ ਹੱਲ ਕੀਤਾ ਜਾਵੇ, ਇਹਨੂੰ ਫੜਿਆ ਜਾਵੇ, ਪਰ ਸ਼ਾਇਦ ਨਗਰ ਪੰਚਾਇਤ ਕੋਈ ਵੱਡੀ ਦੁਰਘਟਨਾ ਵਾਪਰਨ ਦੀ ਉਡੀਕ ਕਰ ਰਿਹਾ ਕਿ ਕੋਈ ਵੱਡੀ ਦੁਰਘਟਨਾ ਹੋਵੇ ਫਿਰ ਅਸੀਂ ਇਸ ਦਾ ਹੱਲ ਕਰੀਏ। ਫਿਰ ਸਰਕਾਰ ਲੋਕਾਂ ਦੇ ਘਰਾਂ 'ਚ ਤੁਰੀ ਫਿਰਦੀ ਹੁੰਦੀ ਹੈ ਵੀ ਸਾਥੋਂ ਆਹ ਹੋ ਗਿਆ, ਗਲਤੀ ਹੋ ਗਈ, ਤੇ ਆਪਾਂ ਵੱਡੀ ਦੁਰਘਟਨਾ ਕਿਉਂ ਵਾਪਰਦੀ, ਇਸ ਤੋਂ ਪਹਿਲਾਂ ਹੀ ਇਹਦਾ ਹੱਲ ਕਰ ਲਈਏ। ਬਹੁਤ ਵੱਡੀ ਪ੍ਰਸ਼ਾਸਨ ਦੀ ਅਣਗਹਿਲੀ ਹੈ, ਇਹਨੂੰ ਅਣਗਹਿਲੀ ਮੰਨਦਾ। ਅੱਜ ਮੈਂ ਲੈਟਰ ਲਿਖ ਲਈ ਤੇ SDM ਦਫ਼ਤਰ ਤੇ ਅੱਜ ਨਗਰ ਪੰਚਾਇਤ ਦਫ਼ਤਰ ਛੁੱਟੀ ਸੀਗੀ। ਇਸ ਦਿਨ ਇਸ ਨੂੰ ਮੈਂ punjab sarkar ਤੇ ਨਗਰ ਪੰਚਾਇਤ ਦਫ਼ਤਰ ਨੂੰ ਤੇ SDM ਸਾਹਿਬ ਨੂੰ ਇਸ ਦਾ ਜ਼ਿੰਮੇਵਾਰ ਮੰਨਦਾ ਗਾ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਇਸ ਚੀਜ਼ 'ਚ ਪੂਰੀ।
ਕੀ ਮੰਗ ਕਰਦੇ ਹੋ?
ਮੰਗ ਮੇਰੀ ਪ੍ਰਸ਼ਾਸਨ ਤੋਂ ਇਹੀ ਹੈ ਕਿ ਕੁੱਤੇ ਨੂੰ ਫੜਿਆ ਜਾਵੇ, ਜਿੰਨੇ ਵੀ ਸਟਰੀਟ ਡੌਗਸ ਆ ਉਹਨਾਂ ਦੀ ਪ੍ਰੋਪਰ ਵੈਕਸੀਨ ਕੀਤੀ ਜਾਵੇ, ਜੇ ਕੋਈ ਬੋਰਡ ਆ ਤਾਂ ਉਹਨਾਂ ਦੁਆਰਾ ਇਹਨਾਂ ਦੀ ਦੇਖਭਾਲ ਕੀਤੀ ਜਾਵੇ। ਅਸੀਂ ਉਹਨੂੰ ਮਾਰਨ ਦੇ ਹੱਕ 'ਚ ਵੀ ਨਹੀਂ ਹੈਗੇ, ਕੁੱਤੇ ਨੂੰ ਵੀ ਮਾਰਿਆ ਜਾਵੇ ਜਾਂ ਕਿਸੇ ਸਾਡੀ ਇਸ ਗਲੀ 'ਚੋਂ ਮੁਸੀਬਤ 'ਚ ਫੜ ਕੇ ਕਿਸੇ ਹੋਰ ਗਲੀ ਛੱਡਿਆ ਜਾਵੇ, ਅਸੀਂ ਉਹ ਹੱਕ 'ਚ ਵੀ ਨਹੀਂ ਵੀ ਆਪਦੇ ਗਲ 'ਚ ਮੁਸੀਬਤ ਲਾ ਕੇ ਕਿਸੇ ਹੋਰ ਨੂੰ ਮੁਸੀਬਤ ਦਿੱਤੀ ਜਾਵੇ। ਅਸੀਂ ਨੂੰ ਐ ਨੂੰ ਕੋਈ ਬੋਰਡ ਦੁਆਰਾ ਕੋਈ ਫੜਿਆ ਜਾਵੇ, ਇਹਨਾਂ ਦੇ ਬੋਰਡ ਹੈਗੇ ਆ, ਰੂਲ ਹੈਗੇ ਆ ਐਨੀਮਲੀ ਦੇ, ਐਨੀਮਲੀ ਕੇਅਰ ਦੇ, ਉਹਦੇ ਦੁਆਰਾ ਇਹਨਾਂ ਨੂੰ ਕੀਤਾ ਜਾਵੇ ਜਾਂ ਕੋਈ NGO ਉਹਨਾਂ ਦੁਆਰਾ ਇਸ ਦੀ ਕੇਅਰ ਕੀਤੀ ਜਾਵੇ, ਇਹਨਾਂ ਨੂੰ ਪ੍ਰੋਪਰ ਵੈਕਸੀਨ, ਇਸ ਦਾ ਡਾਕਟਰੀ ਮੁਆਇਨਾ ਕਰਾਇਆ ਜਾਵੇ। ਇੱਕ ਹੋਰ ਵੀ ਮੈਂ ਬੇਨਤੀ ਕਰਦਾਗਾ SDM ਸਾਹਿਬ ਨੂੰ, ਇਹ ਕੁੱਤੇ ਜੋ ਤੁਹਾਡਾ ਵੈਟਰਨਰੀ ਡਿਪਾਰਟਮੈਂਟ ਆ ਉਸ ਦੁਆਰਾ ਇਸ ਦੇ ਕੁੱਤੇ ਦੀ ਪ੍ਰੋਪਰ ਇਹਦੇ ਸੈਂਪਲ ਲਏ ਜਾਣ ਕਿ ਕੋਈ ਇਸ ਨੂੰ ਗੰਭੀਰ ਬਿਮਾਰੀ ਤਾਂ ਨਹੀਂ, ਕਿਉਂਕਿ ਜਿੰਨਾ ਲੋਕਾਂ ਨੂੰ ਇਹਨੇ ਬਾਈਟ ਕੀਤੀ ਹੈ, ਵੱਢਿਆ ਗਾ, ਕਿ ਉਹ ਕੋਈ ਕਿਸੇ ਗੰਭੀਰ ਬਿਮਾਰੀ ਦਾ ਸ਼ਿਕਾਰ ਨਾ ਹੋ ਜਾਣ, ਇਸ ਤੋਂ ਪਹਿਲਾਂ ਹੀ ਉਹਨਾਂ ਦਾ ਇਲਾਜ ਸੰਭਵ ਹੋ ਸਕੇ।
ਹੁਣ ਬੱਚੇ ਦੀ ਹਾਲਤ ਕਿੱਦਾਂ?
ਬੱਚੇ ਦੀ ਹਾਲਤ ਕ੍ਰਿਟੀਕਲ ਆ, ਪਰ ਮਤਲਬ ਖਤਰੇ ਤੋਂ ਬਾਹਰ ਨਹੀਂ ਕਹਿ ਸਕਦੇ, ਠੀਕ ਆ ਬੱਚਾ, ਪਰ ਕ੍ਰਿਟੀਕਲ ਹਾਲਾਤ ਉਵੇਂ ਆ, ਕਿਉਂਕਿ ਨਾ ਤਾਂ ਉਹਦੇ ਕੱਲ ਟਾਂਕੇ ਵਗੈਰਾ ਲੱਗੇ, ਠੀਕ ਹੈ ਨਾ, ਬੱਚੇ ਦੀ ਇੰਜਰੀ ਕਾਫੀ ਜ਼ਿਆਦਾ ਲੱਗੀ ਵੀ ਹੈਗੀ। ਬੱਚਾ ਵੀ ਛੋਟਾ, ਤੁਸੀਂ ਦੇਖੋ 3 ਸਾਲ ਦਾ ਬੱਚਾ, ਵੱਡਾ ਤਾਂ ਚਲੋ ਬੋਲ ਕੇ ਵੀ ਦੱਸ ਦਿੰਦਾ, ਬੱਚਾ 3 ਸਾਲ ਦਾ ਨਾ ਤਾਂ ਉਹ ਬੋਲ ਸਕਦਾ ਨਾ ਉਹ ਦੱਸ ਸਕਦਾ ਗਾ। ਸੋ ਮੇਰੀ ਪ੍ਰਸ਼ਾਸਨ ਤੋਂ ਮੰਗ ਆ ਕਿ ਇੰਨੀ ਅਣਗਹਿਲੀ ਨਾ ਵਰਤਿਆ ਕਰੋ, ਜੋ ਆਪਦਾ ਡਿਊਟੀ ਆ, ਤੁਹਾਨੂੰ ਸਰਕਾਰ ਤਨਖਾਹਾਂ ਦਿੰਦੀ ਆ, ਲੋਕਾਂ ਦੇ ਪੈਸੇ ਟੈਕਸ ਨਾਲ ਤੁਹਾਨੂੰ ਤਨਖਾਹ ਦਿੰਦੀ ਆ, ਆਪਦੀ ਡਿਊਟੀ ਨੂੰ ਜ਼ਿੰਮੇਵਾਰੀ ਨਾਲ ਨਿਭਾਇਆ ਕਰੋ।